ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਨ ਲੱਗੇ ਆਪਾਂ ਐਨ ਪੀ ਕੇ ਬਾਰੇ, ਕਿਉਂਕਿ ਅੱਜ ਦੇ ਜਿਹੜੇ ਮੇਨ ਸਵਾਲ ਜ਼ਿਮੀਂਦਾਰਾਂ ਦੇ ਪੁੱਛੇ ਜਾ ਰਹੇ ਆ ਉਹ ਸਿਰਫ ਐਨ ਪੀ ਕੇ ਬਾਰੇ ਹੈ ਵੀ ਐਨ ਪੀ ਕੇ ਦੀ ਸਪਰੇਅ ਅਸੀਂ ਕਦੋਂ ਕਰੀਏ। ਬਾਕੀ ਮੌਸਮ ਕੋਈ ਵਧੀਆ ਖੁੱਲ੍ਹ ਨਹੀਂ ਰਿਹਾ, ਪਰ ਫਿਰ ਵੀ ਲੋਕਾਂ ਦਾ ਜੋ ਕਿਸਾਨਾਂ ਦਾ ਰੁਝਾਨ ਹੈ ਐਨ ਪੀ ਕੇ ਬਾਰੇ ਜ਼ਿਆਦਾ ਚੱਲ ਰਿਹਾ ਕਿ ਐਨ ਪੀ ਕੇ ਸਪਰੇਅ ਕਦੋਂ ਕਰੀਏ, ਕਿਹੜੀ ਕਰੀਏ, ਕਿੰਨੇ ਟਾਈਮ 'ਤੇ ਕਰੀਏ। ਉਹਦੇ ਬਾਰੇ ਵੀਡੀਓ ਦੇ ਵਿੱਚ ਡਿਟੇਲ 'ਚ ਗੱਲ ਕਰਦੇ ਹਾਂ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel Jass farmer 'ਤੇ ਸਵਾਗਤ ਕੀਤਾ ਜਾਂਦਾ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਪਾ ਕੇ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਪਹਿਲਾਂ ਤਾਂ ਇਹ ਚੀਜ਼ ਦੇਖੋ ਐਨ ਪੀ ਕੇ ਹੈ ਕੀ ਚੀਜ਼। ਐਨ ਪੀ ਕੇ ਦੇ ਵਿੱਚ ਐਨ ਪੀ ਕੇ ਬਹੁਤ ਤਰ੍ਹਾਂ ਦੇ ਆਉਂਦੇ ਆ ਮਾਰਕੀਟ ਦੇ ਵਿੱਚ। ਤਾਂ ਐਨ ਪੀ ਕੇ ਦੇ ਵਿੱਚ ਮੇਨ ਫੁੱਲ ਫਾਰਮ ਇਹਦੀ ਹੈ nitrogen plus phosphorus plus potash, ਤਿੰਨ ਤੱਤ ਪਾਏ ਜਾਂਦੇ ਆ। ਤਾਂ ਇਹ ਤਿੰਨਾਂ ਦੇ ਵਿੱਚ ਜਿਵੇਂ ਵੀਹ ਵੀਹ ਲਾ ਲਓ, ਉੱਨੀ ਉੱਨੀ ਲਾ ਲਓ, ਇਹ ਤਾਂ ਤਿੰਨੋਂ ਹੁੰਦੇ ਆ ਪ੍ਰੋਪਰ ਮਾਤਰਾ 'ਚ। ਉੱਨੀ ਉੱਨੀ ਲਾ ਲਓ, ਉੱਨੀ ਪਰਸੈਂਟ ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ਼, ਵੀਹ ਵੀਹ 'ਚ ਵੀ ਇਹ ਤਿੰਨੋਂ ਸੇਮ ਹੈ। ਉਸ ਤੋਂ ਬਾਅਦ ਜਿਹੜੇ ਨੈਕਸਟ ਆਪਾਂ ਜ਼ਿਆਦਾ ਫਸਲਾਂ ਦੇ ਉੱਪਰ ਵਰਤੇ ਜਾਂਦੇ ਆਪਣੇ ਕਣਕ ਦੇ ਵਿੱਚ, ਇੱਕ ਆਉਂਦਾ ਤੇਰਾਂ ਜ਼ੀਰੋ ਪੰਤਾਲੀ, ਇੱਕ ਜ਼ੀਰੋ ਬਾਵਨ ਚੌਂਤੀ। ਤਾਂ ਇਹ ਦੋ ਫੰਗੀ ਜਿਹੜੇ ਐਨ ਪੀ ਕੇ ਨੇ, ਇਹਨਾਂ ਦੇ ਵਿੱਚ ਜਿਹੜਾ ਤੇਰਾਂ ਜ਼ੀਰੋ ਪੰਤਾਲੀ ਉਹਦੇ ਵਿੱਚ ਤੇਰਾਂ ਪਰਸੈਂਟ ਨਾਈਟ੍ਰੋਜਨ ਆ, ਜ਼ੀਰੋ ਪਰਸੈਂਟ ਫਾਸਫੋਰਸ ਹੈ ਤੇ ਪੰਤਾਲੀ ਪਰਸੈਂਟ ਪੋਟਾਸ਼ ਹੈ। ਤਾਂ ਜਿਹੜਾ ਜ਼ੀਰੋ ਬਾਵਨ ਚੌਂਤੀ ਆਉਂਦਾ ਉਹਦੇ ਵਿੱਚ ਜ਼ੀਰੋ ਪਰਸੈਂਟ ਨਾਈਟ੍ਰੋਜਨ ਹੈ, ਬਵੰਜਾ ਪਰਸੈਂਟ ਪੋਟਾ ਆਪਣਾ ਸੌਰੀ ਫਾਸਫੋਰਸ ਹੈ ਤੇ ਅੱਗੇ ਚੌਂਤੀ ਪਰਸੈਂਟ ਪੋਟਾਸ਼ ਹੈ। ਤਾਂ ਇਹ ਫੰਗੀਸਾਈਡ ਦੇਖੋ, ਇੱਕ 'ਚ ਨਾਈਟ੍ਰੋਜਨ ਨਹੀਂ ਹੈਗੀ, ਇੱਕ ਦੇ ਵਿੱਚ ਡੀ ਏ ਪੀ ਨਹੀਂ। ਕੰਮ ਦੋਨੇ ਹੀ ਵਧੀਆ ਕਰਦੇ ਆ, ਪਰ ਦੋਨਾਂ ਨੂੰ ਕਰਨ ਦਾ ਤਰੀਕਾ ਅਲੱਗ-ਅਲੱਗ ਹੈ। ਜਿਵੇਂ ਹੀ ਆਪਣੀ ਕਣਕ ਜੁਆਇੰਟਿੰਗ ਸਟੇਜ ਤੱਕ ਹੁੰਦੀ ਹੈ, ਉਸ ਟਾਈਮ ਤੱਕ ਆਪਾਂ ਨੂੰ ਫਾਸਫੋਰਸ ਦੀ ਜ਼ਰੂਰਤ ਹੁੰਦੀ ਹੈ ਤਣੇ ਦੇ ਵਿਕਾਸ ਲਈ ਤੇ ਤਣੇ ਦੇ ਵਾਧੇ ਲਈ ਤੇ ਵਧੀਆ ਇੱਕ ਫੁਟਾਰ ਲਈ ਆਪਾਂ ਨੂੰ ਫਾਸਫੋਰਸ ਦੀ ਜ਼ਰੂਰਤ ਹੁੰਦੀ ਹੈ। ਤਾਂ ਇਸ ਕਰਕੇ ਜਿੰਨਾ ਟਾਈਮ ਕਣਕ ਆਪਣੀ ਪੰਜਾਹ ਸੱਠ ਦਿਨਾਂ ਤੋਂ ਪਿੱਛੇ ਹੁੰਦੀ ਹੈ ਜੁਆਇੰਟਿੰਗ ਸਟੇਜ ਤੱਕ, ਓਨਾ ਟਾਈਮ ਆਪਾਂ ਫਾਸਫੋਰਸ ਵਾਲਾ ਕੋਈ ਵੀ ਪ੍ਰੋਡਕਟ ਖੇਤ ਦੇ ਵਿੱਚ ਵਰਤ ਸਕਦੇ ਹਾਂ। ਤਾਂ ਜਿਵੇਂ ਹੀ ਆਪਣੀ ਕਣਕ ਗੋਭ ਵੱਲ ਜਾਂਦੀ ਹੈ, ਵੀ ਕਣਕ ਦੇ ਵਿੱਚ ਗੋਭ ਭਰਨਾ ਸਟਾਰਟ ਹੁੰਦੀ ਹੈ, ਤਾਂ ਉਸ ਟਾਈਮ ਕਣਕ ਨੂੰ ਜ਼ਰੂਰੀ ਦੋ ਤੱਤ ਮੇਨ ਨੇ, ਨਾਈਟ੍ਰੋਜਨ ਪਲੱਸ ਸਲਫਰ। ਹੁਣ ਇਹ ਚੀਜ਼ ਵੇਖ ਕੇ ਤੁਸੀਂ ਕਿਤੇ ਨਿਸਾਰੇ ਟਾਈਮ ਗੱਟਾ ਯੂਰੀਆ ਦਾ ਪਾਉਣ ਬਾਰੇ ਨਾ ਸੋਚਿਓ, ਇਹ ਨਾਈਟ੍ਰੋਜਨ ਉਸ ਹਿਸਾਬ ਨਾਲ ਨਹੀਂ ਪਾਉਣੀ, ਕਿਉਂਕਿ ਨਾਈਟ੍ਰੋਜਨ ਦੇ ਤੁਸੀਂ ਗੱਟਾ ਯੂਰੀਆ ਦੇ ਖੇਤ ਦੇ ਵਿੱਚ ਪਾਉਂਗੇ, ਉਹਨੇ ਕੋਈ ਕੰਮ ਨਹੀਂ ਕਰਨਾ ਸੱਠ ਸੱਤਰ ਦਿਨਾਂ ਤੇ। ਤਾਂ ਹੁਣ ਮੇਨ ਕੰਮ ਜਿਹੜਾ ਆ ਜਾਂਦਾ ਐਨ ਪੀ ਕੇ ਤੇ। ਤਾਂ ਹੁਣ ਜਿਹੜੀ ਇਹ ਨਾਈਟ੍ਰੋਜਨ ਤੇ ਪੋਟਾਸ਼ ਹੈ, ਇਹ ਆਪਾਂ ਨੂੰ ਐਨ ਪੀ ਕੇ ਚੋਂ ਮਿਲ ਜੂ ਤੇਰਾਂ ਜ਼ੀਰੋ ਪੰਤਾਲੀ ਚ। ਤਾਂ ਨਾਈਟ੍ਰੋਜਨ ਦਾ ਕੀ ਕੰਮ ਹੋਣਾ? ਇੱਕ ਆਪਾਂ ਨੂੰ ਵਧੀਆ ਤੇਰਾਂ ਪਰਸੈਂਟ ਨਾਈਟ੍ਰੋਜਨ ਮਿਲ ਰਹੀ ਹੈ ਤੇਰਾਂ ਜ਼ੀਰੋ ਪੰਤਾਲੀ ਚੋਂ। ਤਾਂ ਨਾਈਟ੍ਰੋਜਨ ਕਈ ਵਾਰ ਕੀ ਹੁੰਦਾ, ਜਦੋਂ ਕਿਸਾਨ ਵੀਰੋ ਕਣਕ ਆਪਣੀ ਨਿਸਾਰਾ ਲੈਂਦੀ ਹੈ, ਉਸ ਟਾਈਮ ਕਿਤੇ ਨਾ ਕਿਤੇ ਥੋੜ੍ਹੀ ਮੋਟੀ ਨਾਈਟ੍ਰੋਜਨ ਦੀ ਕਮੀ ਆ ਜਾਂਦੀ ਹੈ, ਕਿਉਂਕਿ ਉਦੋਂ ਉਹਨੂੰ ਥੋੜ੍ਹਾ ਨਿਸਾਰੇ ਵੇਲੇ ਮਤਲਬ ਗੋਭ ਭਰਨ ਸਮੇਂ ਨਾਈਟ੍ਰੋਜਨ ਦੀ ਜ਼ਰੂਰਤ ਹੁੰਦੀ ਹੈ, ਜਿਹਦੇ ਕਰਕੇ ਆਪਣੀ ਤੇਰਾਂ ਜ਼ੀਰੋ ਪੰਤਾਲੀ ਦੇ ਵਿੱਚੋਂ ਪੂਰਤੀ ਹੋ ਜੂਗੀ। ਤਾਂ ਪੋਟਾਸ਼ ਦਾ ਕੰਮ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਪੋਟਾਸ਼ ਇੱਕ ਬਹੁਤ ਵਧੀਆ ਚੀਜ਼ ਹੈ ਕਣਕ ਦੇ ਵਾਧੇ ਲਈ, ਫੁਟਾਰ ਲਈ ਅਤੇ ਕਣਕ ਦੇ ਅੱਗੇ ਝਾੜ ਲਈ। ਕਣਕ ਦੇ ਵਿੱਚ ਜਿਹੜੀਆਂ ਬੱਲੀਆਂ ਛਿੱਟੇ ਬਣਨੇ ਆ, ਉਹਨਾਂ ਦੇ ਵਿੱਚ ਪ੍ਰੋਪਰ ਦਾਣੇ ਭਰਨ ਲਈ, ਉਹਨਾਂ ਦਾ ਸਾਈਜ਼ ਵਧੀਆ ਮੇਨਟੇਨ ਕਰਨ ਲਈ ਇੱਕ ਵਧੀਆ ਕੰਮ ਕਰਦੀ ਆ ਜਿਹੜੀ ਪੋਟਾਸ਼ ਹੈ। ਤਾਂ ਪੰਤਾਲੀ ਪਰਸੈਂਟ ਪੋਟਾਸ਼ ਹੋਣ ਕਰਕੇ ਆਪਣਾ ਇੱਕ ਇਹ ਐਨ ਪੀ ਕੇ ਤਿਆਰ ਹੋ ਜਾਂਦਾ, ਇੱਕ ਇਹ ਠੰਡਾ ਐਨ ਪੀ ਕੇ ਹੈ। ਤਾਂ ਜਦੋਂ ਵੀ ਤੁਹਾਡੀ ਕਣਕ ਗੋਭ ਤੇ ਸਮੇਂ, ਗੋਭ ਯਾਨੀ ਕਿ ਹੁਣ ਇਹ ਕਣਕ ਦੀ ਸਟੇਜ ਦੇ ਵਿੱਚ ਗੋਭ ਸਟਾਰਟ ਹੈ ਬਣਨੀ, ਆ ਦੇਖੋ ਝੰਡਾ ਪੱਤਾ ਦਿਖੂਗਾ, ਝੰਡੇ ਪੱਤੇ ਦੇ ਵਿੱਚ ਤੁਹਾਨੂੰ ਜਦੋਂ ਇਹਨੂੰ ਫੋਲਡ ਕਰਕੇ ਖੋਲ੍ਹ ਕੇ ਵੇਖੋਗੇ ਸੋਰੀ, ਤਾਂ ਇਹਦੇ ਵਿੱਚ ਤੁਹਾਨੂੰ ਇੱਕ ਛੋਟੀ ਜਿਹੀ ਡੇਢ ਕੁ ਇੰਚ ਦੀ ਮੁੰਜਰ ਬਣੀ ਦਿਖੂਗੀ। ਤਾਂ ਉਹ ਸਮਾਂ ਬੈਸਟ ਹੈ ਤੇਰਾਂ ਜ਼ੀਰੋ ਪੰਤਾਲੀ ਸਪਰੇਅ ਕਰਨ ਦਾ। ਤਾਂ ਵੈਸੇ ਕਿਸਾਨ ਵੀਰ ਇੱਕ ਚੀਜ਼ ਵੇਖਣ, ਮੌਸਮ ਨਹੀਂ ਖੁੱਲ੍ਹ ਰਿਹਾ, ਮੌਸਮ ਨਾ ਖੁੱਲ੍ਹਣ ਤੋਂ ਬਾਅਦ ਵੀ ਆਪਣਾ ਸਪਰੇਆਂ ਵੱਲ ਬਹੁਤ ਜ਼ਿਆਦਾ ਧਿਆਨ ਜਾ ਰਿਹਾ। ਕੋਈ ਫੰਗੀਸਾਈਡ ਬਾਰੇ ਪੁੱਛ ਰਿਹਾ, ਕੋਈ ਤੇਰਾਂ ਜ਼ੀਰੋ ਪੰਤਾਲੀ ਬਾਰੇ ਪੁੱਛ ਰਿਹਾ, ਕੋਈ ਕਹਿ ਰਿਹਾ ਵੀ ਸਰ ਸਾਡੀ ਕਣਕ ਅੱਸੀ ਪਚਾਸੀ ਦਿਨਾਂ ਦੀ, ਅੱਸੀ ਦਿਨਾਂ ਦੀ ਹੋ ਗਈ, ਹੁਣ ਕਿਹੜੀ ਸਪਰੇਅ ਕਰੀਏ। ਤਾਂ ਸਪਰੇਹਾਂ ਨੇ ਕੋਈ ਜ਼ਿਆਦਾ ਆਪਣਾ ਬਹੁਤਾ ਝਾੜ ਵਧਾ ਨਹੀਂ ਦੇਣਾ। ਪਰ ਇਸ ਸਾਲ ਜਿਹੜਾ ਸਿਸਟਮ ਚੱਲ ਰਿਹਾ ਮੌਸਮ ਦਾ, ਉਹ ਮੌਸਮ ਦਾ ਸਿਸਟਮ ਜਿਹੜਾ ਇੱਦਾਂ ਦਾ ਹੋ ਰਿਹਾ ਕਿ ਜਿਵੇਂ ਬੀਤੀ ਬੈਕ ਡੇਟ 'ਚ ਜਦੋਂ ਕਣਕ ਦੀ ਬਿਜਾਈ ਹੋਈ ਸੀ, ਬਹੁਤਾ ਜ਼ਿਆਦਾ ਮੌਸਮ ਦੇ ਵਿੱਚ ਤਾਪਮਾਨ ਵਧਿਆ ਰਿਹਾ, ਜਿਹਦੇ ਕਰਕੇ ਕੁਛ ਕਣਕਾਂ ਡੰਡੀ ਚੜ੍ਹ ਗਈਆਂ ਸੀ, ਕੁਛ ਮੰਨ ਲਓ ਨਿਸਾਰਾ ਲੈ ਗਈਆਂ, ਕੁਛ ਕੁਛ ਕਰ ਗਿਆ। ਅਤੇ ਜਿਹੜਾ ਹੁਣ ਮੌਸਮ ਚੱਲ ਰਿਹਾ, ਹੁਣ ਮੌਸਮ ਖੁੱਲ੍ਹਣ ਦਾ ਨਾਮ ਨਹੀਂ ਲੈ ਰਿਹਾ, ਕਿਉਂਕਿ ਇਸ ਟਾਈਮ ਜਦੋਂ ਆਪਣੇ ਝੰਡੇ ਪੱਤੇ ਨੂੰ ਵਧੀਆ ਇੱਕ ਧੁੱਪ ਦੀ ਵੀ ਜ਼ਰੂਰਤ ਹੁੰਦੀ ਆ, ਜਿੱਥੋਂ ਉਹ ਮੰਨ ਲਓ ਆਪਦਾ ਭੋਜਨ ਤਿਆਰ ਕਰਦਾ। ਪਰ ਹੁਣ ਮੌਸਮ ਨਹੀਂ ਖੁੱਲ੍ਹ ਰਿਹਾ, ਇਸ ਕਰਕੇ ਮੇਰੇ ਹਿਸਾਬ ਨਾਲ ਇਸ ਸਾਲ ਆਪਾਂ ਨੂੰ ਕਿਸੇ ਨਾ ਕਿਸੇ ਐਨ ਪੀ ਕੇ ਦਾ ਸਹਾਰਾ ਲੈ ਲੈਣਾ ਚਾਹੀਦਾ, ਕਿਉਂਕਿ ਜਿਹੜੇ ਜ਼ਿਮੀਂਦਾਰ ਨਹੀਂ ਕਰਨਾ ਚਾਹੁੰਦੇ, ਕੋਈ ਜ਼ਰੂਰੀ ਵੀ ਨਹੀਂ, ਵੈਸੇ ਇੱਕ ਮੇਨ ਤੱਤ ਨੇ, ਕਿਉਂਕਿ ਜੇ ਤੁਸੀਂ ਹੁਣ ਗੱਟਾ ਯੂਰੀਆ ਦਾ ਕਣਕ ਦੇ ਵਿੱਚ ਪਾਉਂਗੇ, ਉਹ ਪ੍ਰੋਪਰ ਤਰੀਕੇ ਨਾਲ ਆਪਾਂ ਨੂੰ ਉਹਦੀ ਜਿਹੜੀ ਡੈਫੀਸ਼ੈਂਸੀ ਉਹ ਪੂਰੀ ਨਹੀਂ ਹੋਣੀ।
ਅਤੇ ਜੇ ਆਪਾਂ ਤੇਰਾਂ ਜ਼ੀਰੋ ਪੰਤਾਲੀ ਪਾਵਾਂਗੇ ਤਾਂ ਇਹਦੇ ਨਾਲ ਆਪਾਂ ਨੂੰ ਪੱਤਿਆਂ ਤੋਂ ਛੇਤੀ ਹੀ, ਮੰਨ ਲਓ ਛੇਤੀ ਰਿਜ਼ਰਵ ਹੋ ਕੇ ਪੱਤਿਆਂ ਵਿੱਚ ਦੀ ਇਹ ਆਪਦਾ ਕੰਮ ਸ਼ੁਰੂ ਕਰ ਦੂਗਾ ਜਿਹੜਾ ਤੇਰਾਂ ਜ਼ੀਰੋ ਪੰਤਾਲੀ ਹੈ। ਇਹਨੂੰ ਆਪਾਂ ਹੁਣ ਕਿਸੇ ਵੀ ਫੰਗੀਸਾਈਡ ਨਾਲ ਵੀ ਮਿਕਸ ਕਰਕੇ ਪਾ ਸਕਦੇ ਹਾਂ, ਪਰ ਟੈਂਕ ਮਿਕਸਿੰਗ ਕਰਨੀ ਹੈ ਕਿ ਅਲੱਗ ਤੋਂ ਦੋਨਾਂ ਦਾ ਘੋਲ ਬਣਾ ਕੇ ਇਹਨੂੰ ਵਰਤ ਸਕਦੇ ਹਾਂ। ਇਹਦੀ ਜਿਹੜੀ ਡੋਜ਼ ਪ੍ਰੋਪਰ ਡੋਜ਼ ਰਹੂਗੀ, ਮੰਨ ਲਓ ਵੀ ਜੇ ਤੁਸੀਂ ਸੌ ਲੀਟਰ ਪਾਣੀ ਲਾ ਰਹੇ ਹੋ ਤਾਂ ਇੱਕ ਕਿੱਲੋ ਪਾ ਸਕਦੇ ਹੋ ਕਿੱਲੇ ਦਾ, ਜੇ ਡੇਢ ਸੌ ਲੀਟਰ ਪਾਣੀ ਲਾ ਰਹੇ ਹੋ ਤਾਂ ਡੇਢ ਕਿੱਲੋ ਕਿੱਲੇ ਦਾ। ਮੰਨ ਲਓ ਤੁਹਾਡੇ ਪਾਣੀ 'ਤੇ ਡਿਪੈਂਡ ਹੈ, ਜਿੰਨਾ ਪਾਣੀ ਪਾਉਂਗੇ ਉਨੀ ਇਹਦੀ ਡੋਜ਼ ਪਾ ਲਿਓ। ਅਤੇ ਜਿਹੜੀ ਮੈਂ ਰਿਕਮੈਂਡੇਸ਼ਨ ਕਰਨਾ ਚਾਹੁੰਦਾ, ਸਪਰੇਅ ਹੁਣ ਆਪਾਂ ਜੇ ਕਰਨੀ ਹੈ, ਮੇਰੇ ਅਕੋਰਡਿੰਗ ਮੰਨ ਲਓ ਤੇਰਾਂ ਜ਼ੀਰੋ ਪਲੱਸ ਬੋਰਨ ਕਰ ਲਓ, ਵਧੀਆ ਰਿਜ਼ਲਟ ਮਿਲੂਗਾ ਜੇ ਦਿਨ ਖੁੱਲ੍ਹਦੇ ਆ, ਕਿਉਂਕਿ ਕਿਤੇ ਨਾ ਕਿਤੇ ਪੱਤਿਆਂ ਦੇ ਵਿੱਚ ਆਪਾਂ ਨੂੰ ਬੋਰਨ ਦੀ ਘਾਟ ਲੱਗੀ ਆ ਅਤੇ ਇਹ ਹਰ ਇੱਕ ਵਰਾਇਟੀ ਦੇ ਵਿੱਚ ਲੱਗੀ ਆ। ਮੰਨ ਲਓ ਮੇਰੇ ਕੋਲ ਦੋ ਸੌ ਬਾਈ ਆ, ਤਿੰਨ ਸੌ ਸਤਾਈ ਆ, ਤਿੰਨ ਸੌ ਤਿੰਨ ਆ, ਉਨੱਤੀ ਸਤਾਹਠ ਆ, ਤਿੰਨੇ ਚਾਰੇ ਵਰਾਇਟੀਆਂ ਦੇ ਵਿੱਚ ਮੈਨੂੰ ਵੇਖਣ ਨੂੰ ਆਇਆ ਵੀ ਕਿਤੇ ਨਾ ਕਿਤੇ ਬੋਰਨ ਦੀ ਕਮੀ ਹੈਗੀ ਆ। ਤਾਂ ਇਸ ਕਰਕੇ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਪਲੱਸ ਨਾਲ ਸੱਤਰ ਗ੍ਰਾਮ ਪਰ ਏਕੜ ਇਹਦੀ ਡੋਜ਼ ਮੰਨ ਲਓ ਬੋਰਨ ਪਾ ਸਕਦੇ ਆਪਾਂ, ਜਿਹਦਾ ਕਿ ਆਪਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵਧੀਆ ਰਿਜ਼ਲਟ ਮਿਲੂਗਾ। ਕਿਉਂਕਿ ਐਨ ਪੀ ਕੇ ਸਪਰੇਅ ਕਰਨ ਦਾ ਇਹੀ ਫਾਇਦਾ ਕਿ ਇਹ ਠੰਡੇ ਐਨ ਪੀ ਕੇ ਨੇ ਅਤੇ ਜਿਨ੍ਹਾਂ ਨਾਲ ਮੌਸਮ ਤੋਂ ਅੱਗੇ ਆਉਣ ਵਾਲੇ, ਜਿਵੇਂ ਹੁਣ ਬਹੁਤ ਜ਼ਿਆਦਾ ਠੰਡ ਹੈ, ਅੱਗੇ ਆਉਣ ਵਾਲੇ ਫਰਵਰੀ ਦੇ ਮਹੀਨੇ ਦੇ ਵਿੱਚ ਗਰਮੀ ਵੱਧ ਸਕਦੀ ਹੈ, ਤਾਪਮਾਨ ਵੱਧ ਸਕਦਾ, ਤਾਂ ਉਹਨੂੰ ਮੇਨਟੇਨ ਰੱਖਣ ਲਈ ਇਹ ਆਪਣਾ ਕੰਮ ਪੂਰਾ ਕਰੂ ਹੀ ਕਰੂਗਾ। ਇਸ ਕਰਕੇ ਆਪਾਂ ਨੂੰ ਇਸ ਸਾਲ ਇੱਕ ਅੱਧੇ ਐਨ ਪੀ ਕੇ ਦੀ ਸਪਰੇਅ ਦਾ ਸਹਾਰਾ ਲੈਣਾ ਚਾਹੀਦਾ। ਤਾਂ ਬਾਕੀ ਗੱਲ ਐਨ ਪੀ ਕੇ ਆਪਾਂ ਘਰੇ ਤਿਆਰ ਕਰ ਸਕਦੇ ਹਾਂ ਜਾਂ ਨਹੀਂ, ਤਾਂ ਕਿਸਾਨ ਭਰਾਵੋ ਨਾ ਹੀ ਤਾਂ ਆਪਣੇ ਉਨੀ ਮਾਤਰਾ 'ਚ ਯੂਰੀਆ ਘੋਲ ਸਕਦੇ ਹਾਂ, ਨਾ ਹੀ ਡੀ ਏ ਪੀ, ਨਾ ਹੀ ਪੋਟਾਸ਼, ਕਿਉਂਕਿ ਵੈਸੇ ਬਣ ਜਾਂਦਾ, ਕੋਈ ਚੱਕਰ ਨਹੀਂ ਹੈਗਾ, ਘੋਲ ਬਣਾ ਲਾਂਗੇ ਆਪਾਂ ਅਲੱਗ-ਅਲੱਗ, ਸਪਰੇਅ ਕਰ ਦਾਂਗੇ, ਪਰ ਉਹਨੇ ਉਨਾ ਵਧੀਆ ਕੰਮ ਨਹੀਂ ਕਰਨਾ ਜਿਹੜਾ ਮਾਰਕੀਟ ਦੇ ਵਿੱਚ ਆ ਰਿਹਾ। ਕਿਉਂਕਿ ਜਿਹੜਾ ਮਾਰਕੀਟ ਦੇ ਵਿੱਚ ਆ ਰਿਹਾ ਇੱਕ ਵਧੀਆ ਘੁਲਣਸ਼ੀਲ ਐਨ ਪੀ ਕੇ ਹੁੰਦੇ ਨੇ ਅਤੇ ਬਾਕੀ ਇਹ ਪੱਤਿਆਂ ਦੇ ਉੱਪਰ ਪੈਂਦੇ ਹੀ ਆਪਣਾ ਕੰਮ ਸ਼ੁਰੂ ਕਰ ਦਿੰਦੇ ਆ। ਪਰ ਜਿਹੜਾ ਆਪਾਂ ਘਰੇ ਤਿਆਰ ਕਰਾਂਗੇ ਯੂਰੀਆ, ਡੀ ਏ ਪੀ ਅਤੇ ਪੋਟਾਸ਼ ਲੈ ਕੇ ਤਿੰਨੋਂ, ਤਾਂ ਉਹ ਕੀ ਹੋਣਾ, ਉਹ ਇੰਨੇ ਵਧੀਆ ਨਾਲੇ ਤਾਂ ਘੁਲਣੇ ਨਹੀਂ, ਡੀ ਏ ਪੀ ਤਾਂ ਉੱਦਾਂ ਹੀ ਦੋ ਤਿੰਨ ਦਿਨ ਲਾ ਦਿੰਦੀ ਹੈ ਘੁਲਣ 'ਚ, ਅਤੇ ਬਾਕੀ ਜਦੋਂ ਆਪਾਂ ਡਾਇਰੈਕਟ ਉਹਨਾਂ ਨੂੰ ਸਪਰੇਅ ਕਰਾਂਗੇ ਉਹਨਾਂ ਨੇ ਪੱਤਿਆਂ ਦੇ ਉੱਪਰ ਜੰਮ ਜਾਣਾ ਅਤੇ ਨਾ ਹੀ ਤਾਂ ਉਹਨਾਂ ਦਾ ਕੋਈ ਰਿਜ਼ਲਟ ਮਿਲਣਾ ਵਧੀਆ ਅਤੇ ਨਾ ਹੀ ਉਹ ਮੰਨ ਲਓ ਵੀ ਆਪਣਾ ਆਪਣੇ ਪੱਤਿਆਂ ਦਾ ਨੁਕਸਾਨ ਕਰ ਸਕਦੇ ਆ। ਜੇ ਉੱਪਰ ਜੰਮ ਗਏ ਉਹ, ਮੰਨ ਲਓ ਕੋਈ ਧਾਰੀਆਂ ਧੱਬੇ ਕੁਛ ਵੀ ਪੈ ਸਕਦਾ। ਤਾਂ ਇਸ ਕਰਕੇ ਜਿਹੜਾ ਮਾਰਕੀਟ ਦੇ ਵਿੱਚ ਆਪਾਂ ਨੂੰ ਐਨ ਪੀ ਕੇ ਮਿਲ ਰਿਹਾ, ਕਿਉਂਕਿ ਐਨ ਪੀ ਕੇ ਦੇ ਨਾਂ 'ਤੇ ਵੀ ਬਹੁਤ ਜ਼ਿਆਦਾ ਘਪਲੇ ਚੱਲ ਰਿਹਾ। ਕੋਈ N P K H D form 'ਚ ਆ ਰਿਹਾ, ਕੋਈ ਲਿਕੁਇਡ ਫੋਰਮ 'ਚ ਆ ਰਿਹਾ, ਕੋਈ ਮੇਜਰ ਸੋਲ, ਪਤਾ ਨਹੀਂ ਕੀ ਥੋੜ੍ਹੇ ਥੋੜ੍ਹੇ ਮੰਨ ਲਓ ਵੀ ਥੋੜ੍ਹੇ ਥੋੜ੍ਹੇ ਪਰਸੈਂਟੇਜ ਤੱਤ ਪਾ ਕੇ ਛੇ ਸੱਤ ਪ੍ਰੋਡਕਟ ਇੱਕੋ ਇੱਕੋ ਚੀਜ਼ ਦੇ ਵਿੱਚ ਛੇ ਸੱਤ ਤੱਤ ਪਾ ਦਿੰਦੇ ਆ, ਉਸ ਤੋਂ ਬਾਅਦ ਕਹਿੰਦੇ ਦਿੰਦੇ ਵੀ ਆਹ ਕਰ ਲਓ, ਇਹ ਵਧੀਆ। ਤਾਂ ਉਹ ਚੀਜ਼ਾਂ ਤੋਂ ਬਚੋ। ਜਿਹੜਾ ਮਾਰਕੀਟ ਦੇ ਵਿੱਚ ਤੇਰਾਂ ਜ਼ੀਰੋ ਪੰਤਾਲੀ ਨਾਂ ਤੋਂ ਆ ਰਿਹਾ, ਉਹੀ ਫੰਗੀ, ਉਹੀ ਐਨ ਪੀ ਕੇ ਖਰੀਦ ਕੇ ਤੁਸੀਂ ਕਰਨਾ ਜੇ ਸਪਰੇਅ ਕਰਨਾ ਚਾਹੁੰਦੇ ਹੋ, ਜੇ ਮੌਸਮ ਖੁੱਲ੍ਹਦਾ। ਪਰ ਜ਼ਿਮੀਂਦਾਰਾਂ ਦੇ ਸਵਾਲ ਬਹੁਤ ਨੇ ਵੀ ਸਪਰੇਅ ਕਰਨੀ, ਸਪਰੇਅ ਕਰਨੀ ਆ, ਪਰ ਸਪਰੇਅ ਦਾ ਤੁਹਾਨੂੰ ਫੇਰ ਹੀ ਫਾਇਦਾ ਮਿਲੂਗਾ ਜੇ ਕੋਈ ਵਧੀਆ ਧੁੱਪਾਂ ਲੱਗਣਗੀਆਂ, ਕੋਈ ਚੰਗੀ ਬਾਰਿਸ਼ ਹੋ ਕੇ ਮੌਸਮ ਖੁੱਲ੍ਹਿਆ, ਸੂਰਜ ਮੰਨ ਲਓ ਵੀ ਨਿਕਲਣਾ ਸਟਾਰਟ ਹੁੰਦਾ ਇੱਕ ਦੋ ਦਿਨਾਂ 'ਚ, ਤਾਂ ਆਪਣੀਆਂ ਕਣਕਾਂ ਨੇ ਉੱਦਾਂ ਹੀ ਰੰਗ ਫੜ ਜਾਣਾ, ਕਿਸੇ ਸਪਰੇਅ ਦੀ ਕੋਈ ਬਹੁਤਾ ਜ਼ਰੂਰਤ ਵੀ ਨਹੀਂ ਪੈਣੀ। ਨਾਲੇ ਆਪਣਾ ਖਰਚਾ ਬਚਣਾ ਅਤੇ ਨਾਲੇ ਆਪਣੇ ਦੋ ਫਾਇਦੇ ਹੋ ਜਾਣੇ ਆ, ਕਿਉਂਕਿ ਕੋਈ ਵੀ ਸਪਰੇਅ ਆਪਣੀ ਬਿਨਾਂ ਮਿਹਨਤ ਕਰੇ ਤਾਂ ਹੁੰਦੀ ਨਹੀਂ। ਅਤੇ ਬਾਕੀ ਉਮੀਦ ਕਰਦੇ ਹਾਂ ਕਿ ਮੌਸਮ ਛੇਤੀ ਹੀ ਸੈੱਟ ਹੋਊਗਾ ਅਤੇ ਜਿਹਦੇ ਕਰਕੇ ਆਪਣਾ ਆਉਣ ਵਾਲੇ ਦਿਨਾਂ ਦੇ ਵਿੱਚ ਫਸਲਾਂ ਵਧੀਆ ਹੋਣਗੀਆਂ। ਉਮੀਦ ਕਰਦੇ ਹਾਂ ਵੀਡੀਓ ਪਸੰਦ ਆਊ। ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ।